ਨਗਰ ਕੌਂਸਲ ਸ੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਵੱਲੋਂ ਵਿਸ਼ੇਸ਼ ਉਪਰਾਲਾ ਕਰਦਿਆਂ ਨੌਜਵਾਨਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਲਈ ਸ੍ਰੀ ਅਨੰਦਪੁਰ ਸਾਹਿਬ ਵਿਖੇ ਕੰਮ ਕਰਨ ਲਈ ਰੇਹੜੀਆਂ ਵੰਡੀਆਂ ਗਈਆਂ। ਜੀ ਹਾਂ, ਇਸ ਵਿਸ਼ੇਸ਼ ਉਪਰਾਲੇ ਲਈ ਉਹਨਾਂ ਆਪਣੇ ਕੋਲੋਂ ਇੱਕ ਪੁਆਇੰਟ ਪੱਚੀ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਵੀ ਖਰਚ ਕੀਤੀ ਗਈ ਹੈ। ਪ੍ਰਧਾਨ ਜੀਤਾ ਨੇ ਇਸ ਮੌਕੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਹਰ ਤਰ੍ਹਾਂ ਦੀ ਮਿਹਨਤ ਕਰਨ ਲਈ ਅੱਗੇ ਆਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪੰਜਾਬੀ ਨੌਜਵਾਨਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਦੇ ਉਦੇਸ਼ ਨਾਲ ਹਰ ਸੰਭਵ ਮਦਦ ਕੀਤੀ ਜਾਵੇਗੀ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਵਿਦੇਸ਼ਾਂ ਵੱਲ ਜਾਣ ਦੀ ਬਜਾਏ ਆਪਣੇ ਦੇਸ਼ ਵਿੱਚ ਰਹਿ ਕੇ ਹੀ ਆਤਮ ਨਿਰਭਰ ਬਣਨ ਲਈ ਮਿਹਨਤ ਕਰਨੀ ਚਾਹੀਦੀ ਹੈ। ਇਸ ਮੌਕੇ ਗੱਲ ਕਰਦਿਆਂ ਹੈਲਪ ਫਾਊਂਡੇਸ਼ਨ ਦੇ ਚੇਅਰਮੈਨ ਦਲੀਪ ਹੰਸ ਨੇ ਕਿਹਾ ਕਿ ਨਗਰ ਕੌਂਸਲ ਪ੍ਰਧਾਨ ਦੀ ਵੱਡੀ ਸੋਚ ਦਾ ਨਤੀਜਾ ਇਹ ਉਪਰਾਲਾ ਬਹੁਤ ਹੀ ਵਧੀਆ ਹੈ, ਜੋ ਪੰਜਾਬ ਅਤੇ ਪੰਜਾਬ ਦੇ ਲੋਕਾਂ ਲਈ ਚੰਗਾ ਫੈਸਲਾ ਹੈ। ਉਹਨਾਂ ਕਿਹਾ ਕਿ ਹਰਜੀਤ ਸਿੰਘ ਜੀਤਾ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਨਾਲ ਸੰਬੰਧਿਤ ਨੌਜਵਾਨਾਂ ਨੂੰ ਕੰਮ ਸ਼ੁਰੂ ਕਰਵਾਉਣ ਲਈ ਬਹੁਤ ਹੀ ਸ਼ਾਨਦਾਰ ਰੇਹੜੀਆਂ ਬਣਾ ਕੇ ਦਿੱਤੀਆਂ ਹਨ ਅਤੇ ਜਲਦ ਹੀ ਇਹਨਾਂ ਰੇਹੜੀਆਂ ਲਈ ਸਥਾਨ ਵੀ ਦੇ ਦਿੱਤਾ ਜਾਵੇਗਾ। ਰੇਹੜੀ ਫੜੀ ਯੂਨੀਅਨ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਸੁਨੀਲ ਅਡਵਾਲ ਨੇ ਇਸ ਮੌਕੇ ਗੱਲ ਕਰਦਿਆਂ ਕਿਹਾ ਕਿ ਪ੍ਰਵਾਸੀ ਲੋਕ ਪੰਜਾਬ ਵਿੱਚ ਆ ਕੇ ਚੰਗੀ ਕਮਾਈ ਕਰ ਰਹੇ ਹਨ, ਪਰ ਸਾਡੇ ਪੰਜਾਬੀ ਨੌਜਵਾਨ ਛੋਟੇ ਕੰਮ ਕਰਨ ਵਿੱਚ ਸ਼ਰਮ ਮਹਿਸੂਸ ਕਰਦੇ ਹਨ, ਜੋ ਕਿ ਬਹੁਤ ਗਲਤ ਹੈ। ਪੰਜਾਬੀ ਨੌਜਵਾਨਾਂ ਨੂੰ ਮਿਹਨਤ ਕਰਨ ਵਿੱਚ ਸ਼ਰਮ ਨਹੀਂ ਕਰਨੀ ਚਾਹੀਦੀ, ਸਗੋਂ ਅੱਗੇ ਵਧਣਾ ਚਾਹੀਦਾ ਹੈ। ਉਹਨਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਿਆਂ ਕਿਹਾ ਕਿ ਜੋ ਵੀ ਨੌਜਵਾਨ ਆਪਣਾ ਕੰਮ ਕਰਨ ਦਾ ਇੱਛੁਕ ਹੈ, ਉਹ ਜ਼ਰੂਰ ਨਗਰ ਕੌਂਸਲ ਪ੍ਰਧਾਨ ਨਾਲ ਸੰਪਰਕ ਕਰਨ। ਨਗਰ ਕੌਂਸਲ ਪ੍ਰਧਾਨ ਵੱਲੋਂ ਜੋ ਵੀ ਸੰਭਵ ਮਦਦ ਹੋ ਸਕੇਗੀ, ਕੀਤੀ ਜਾਵੇਗੀ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਇੱਕ ਵੱਡੀ ਸੋਚ ਲੈ ਕੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀਤਾ ਜੀ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜਾ ਕਿ ਪੰਜਾਬੀਆਂ ਵਾਸਤੇ, ਪੰਜਾਬੀਅਤ ਵਾਸਤੇ ਔਰ ਪੰਜਾਬ ਦੇ ਲੋਕਾਂ ਵਾਸਤੇ ਇੱਕ ਬਹੁਤ ਹੀ ਵਧੀਆ ਫੈਸਲਾ ਹੈ। ਅੱਜ ਉਹਨੇ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ, ਉਹ ਅੱਜ ਰੁਜ਼ਗਾਰ ਪੱਖੋਂ ਬਹੁਤ ਪਿੱਛੇ ਰਹਿ ਗਏ। ਜਿਹੜੇ ਲੋਕ ਬਾਹਰੋਂ ਆਏ ਹੈ, ਉਹ ਲੋਕ ਆ ਕੇ ਪੰਜਾਬ ਦੇ ਅੰਦਰ ਕਾਮਯਾਬ ਹੋ ਗਏ। ਸਾਡੇ ਪੰਜਾਬੀ ਲੋਕ ਅੱਜ ਰੁਜ਼ਗਾਰ ਤੋਂ ਵਾਂਝੇ ਹੋ ਕੇ ਘਰਾਂ ਦੇ ਵਿੱਚ ਬੈਠੇ ਆ। ਅੱਜ ਉਹਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਉਹਨੇ ਬਹੁਤ ਵਧੀਆ ਰੇਹੜੀਆਂ ਤਿਆਰ ਕਰਕੇ ਦਿੱਤੀਆਂ ਸਰਦਾਰ ਹਰਜੀਤ ਸਿੰਘ ਜੀਤਾ ਜੀ ਨੇ, ਔਰ ਅੱਜ ਕਈ ਲੋਕਾਂ ਨੂੰ ਨਹੀਂ ਇਹ ਰੁਜ਼ਗਾਰ ਸ਼ੁਰੂ ਕਰਵਾ ਦਿੱਤਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਐਦੀ ਰੁਜ਼ਗਾਰ ਜਿਹੜਾ ਉਹ ਸ਼ੁਰੂ ਰੱਖਣਗੇ। ਔਰ ਜਿੰਨੇ ਵੀ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜ਼ਰੂਰਤਮੰਦ ਲੋਕ ਨੇ, ਜੈਨੂਅਨ ਪੰਜਾਬੀ ਜ਼ਰੂਰਤਮੰਦ ਲੋਕ ਨੇ, ਉਹ ਇਹਨਾਂ ਨਾਲ ਸੰਪਰਕ ਕਰਨ ਤਾਂ ਕਿ ਆਪਣੇ ਹੱਕ ਪੱਖ ਦੀ ਲੜਾਈ ਨੂੰ ਜਿੱਤਦੇ ਹੋਏ ਅੱਜ ਰੁਜ਼ਗਾਰ ਵਾਲੇ ਪਾਸੇ ਨੂੰ ਚੱਲਣ ਦੀ ਕੋਸ਼ਿਸ਼ ਕਰਨ ਅਤੇ ਆਪਣੇ ਪਰਿਵਾਰ ਦਾ ਵਧੀਆ ਤਰੀਕੇ ਦੇ ਨਾਲ ਗੁਜ਼ਾਰਾ ਕਰਨ। ਔਰ ਮੈਂ ਦਿਲ ਦੀ ਗਹਿਰਾਈਆਂ ਤੋਂ ਸਰਦਾਰ ਹਰਜੀਤ ਸਿੰਘ ਜੀਤਾ ਜੀ ਦਾ ਧੰਨਵਾਦ ਕਰਦਾ, ਜਿਹਨੇ ਐਡੀ ਵੱਡੀ ਸੋਚ ਰੱਖੀ ਗੁਰੂ ਨਗਰੀ ਦੇ ਵਿੱਚ ਰਹਿ ਕੇ ਕਿ ਸਾਡੇ ਪੰਜਾਬੀ ਲੋਕ ਆ ਜਿਹੜੇ, ਉਹ ਇਸ ਕੰਮ ਕਰਨ ਦੇ ਵਿੱਚ ਸ਼ਰਮ ਸਮਝਦੇ। ਪਰ ਅੱਜ ਪ੍ਰਧਾਨ ਜੀ, ਸਲੂਟ ਹੈ ਤੁਹਾਡੇ ਇਸ ਮਿਸ਼ਨ ਨੂੰ ਕਿ ਤੁਹਾਨੂੰ ਦੇਖਦੇ ਹੋਏ ਜਿੰਨੇ ਵੀ ਸਾਡੇ ਬੇਰੁਜ਼ਗਾਰ ਜ਼ਰੂਰਤਮੰਦ ਪੰਜਾਬੀ ਲੋਕ ਹੈ, ਉਹ ਅੱਜ ਬਾਹਰ ਆਣਗੇ ਅਤੇ ਆਪਣੇ ਕਿੱਤੇ ਨਾਲ ਜੁੜਨਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੋਕਾਂ ਨੂੰ ਜਿਹੜੀਆਂ ਇਹ ਪ੍ਰਧਾਨ ਜੀ ਵੱਲੋਂ ਰੇਹੜੀਆਂ ਦਿੱਤੀਆਂ ਗਈਆਂ।
ਪ੍ਰਧਾਨ ਜੀ ਵੱਲੋਂ ਮੇਰੀ ਡਿਊਟੀ ਲਗਾਈ ਗਈ ਸੀਗੀ ਕਿ ਜਿਹੜੇ ਨੌਜਵਾਨ ਜਾਂ ਕੋਈ ਜਿਨ੍ਹਾਂ ਨੂੰ ਲੋੜ ਹੈ, ਬੇਰੁਜ਼ਗਾਰ ਹੈ ਜਾਂ ਕੋਈ ਕੰਮ ਕਰਨ ਦੇ ਇੱਛੁਕ ਹੈ, ਉਹਨਾਂ ਲੋਕਾਂ ਨੂੰ ਅਸੀਂ ਉਤਸ਼ਾਹਿਤ ਕਰਨਾ ਕੰਮ ਕਰਨ ਲਈ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਬਾਹਰ ਤੋਂ ਆ ਕੇ ਲੋਕ ਪ੍ਰਵਾਸੀ ਜਿਹੜੇ ਕੰਮ ਕਰ ਰਹੇ ਆ ਅਤੇ ਉਹ ਵਧੀਆ ਕਮਾਈਆਂ ਕਰ ਰਹੇ ਆ ਅਤੇ ਸਾਡੇ ਲੋਕ ਇਸ ਚੀਜ਼ ਦੇ ਵਿੱਚ ਆਪਣੀ ਛੋਟੇ ਕੰਮਾਂ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਆ। ਸੋ ਪ੍ਰਧਾਨ ਜੀ ਨੇ ਸਵਾ ਲੱਖ ਰੁਪਇਆ ਲਗਾ ਕੇ, ਨਗਰ ਕੌਂਸਲ ਪ੍ਰਧਾਨ ਹਰਜੀਤ ਸਿੰਘ ਜੀਤਾ ਜੀ ਵੱਲੋਂ ਸਵਾ ਲੱਖ ਰੁਪਇਆ ਲਗਾ ਕੇ ਇਹ ਜਿਹੜੇ ਸੈਟਅਪ ਤਿਆਰ ਕੀਤੇ ਗਏ ਆ ਅਤੇ ਨਾਲ ਹੀ ਨਗਰ ਕੌਂਸਲ ਵੱਲੋਂ ਇਹਨਾਂ ਨੂੰ ਜਗ੍ਹਾ ਵੀ ਦਿੱਤੀ ਜਾਣੀ ਹੈ ਅਤੇ ਜਿੰਨਾ ਇਹਨਾਂ ਦਾ ਖਰਚਾ ਜਿਹੜਾ ਕੰਮ ਕਰਨ ਦੇ ਵਿੱਚ ਆਵੇਗਾ, ਉਹ ਵੀ ਨਗਰ ਕੌਂਸਲ ਪ੍ਰਧਾਨ ਜੀ ਵੱਲੋਂ ਦਿੱਤਾ ਜਾਵੇਗਾ।
ਪ੍ਰਧਾਨ ਜੀ ਕੌਣ?
ਅਸੀਂ ਅਸੀਂ ਹੋਰ ਵੀ ਜਿਹੜੇ ਨੌਜਵਾਨ ਹੈ, ਜਿਹੜਾ ਕੰਮ ਕਰਨਾ ਚਾਹੁੰਦੇ ਆ, ਆਪਣੇ ਪੰਜਾਬੀ ਨੌਜਵਾਨ ਹੈਗੇ ਆ, ਅਤੇ ਉਹ ਸਾਡੇ ਨਾਲ ਆ ਕੇ ਸੰਪਰਕ ਕਰਨ ਅਤੇ ਅਸੀਂ ਉਹਨਾਂ ਨੂੰ ਜਿਹੜਾ ਇਹ ਰੁਜ਼ਗਾਰ ਦੇ ਵਿੱਚ ਮਦਦ ਕਰੂੰਗੇ ਅਤੇ ਨਾਲ ਹੀ ਉਹਨਾਂ ਦਾ ਕੰਮ ਚਲਾਉਣ ਦੇ ਵਿੱਚ ਵੀ ਅਸੀਂ ਜੋ ਸਾਡਾ ਯੋਗਦਾਨ ਪਊਗਾ, ਵੱਧ ਤੋਂ ਵੱਧ ਅਸੀਂ ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਦਾ ਕੰਮ ਚਲਾਵਾਂਗੇ।
ਜਿਹੜਾ ਇਹ ਖਰਚਾ ਕੌਂਸਲ ਵੱਲੋਂ ਦਿੱਤਾ ਜਾਊਗਾ?
ਇਹ ਪ੍ਰਧਾਨ ਜੀ ਨੇ ਹਾਲੇ ਸ਼ੁਰੂ ਕੀਤਾ ਹੈਗਾ ਜੀ ਨਿੱਜੀ ਤੌਰ 'ਤੇ ਆਪਣੇ ਉਹਦੇ ਵਿੱਚ, ਅਤੇ ਪ੍ਰਧਾਨ ਜੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰ ਰਹੇ ਆ ਕਿ ਵੀ ਜਿਹੜੇ ਵੱਡੇ ਪਰਿਵਾਰ ਹੈ ਜਾਂ ਕੋਈ ਸਮਾਜਦਾਰ ਪਰਿਵਾਰ ਹੈ, ਕਿ ਵੀ ਅਸੀਂ ਅੱਗੇ ਹੋ ਕੇ ਜਿਹੜੇ ਪੰਜਾਬੀ ਭਰਾਵਾਂ ਦੀ ਆਪਣੀ ਮਦਦ ਕਰੀਏ। ਨਾਲ ਸਾਰਿਆਂ ਨੂੰ ਲੈ ਕੇ ਸ਼ਹਿਰ ਦੇ ਵਿੱਚੋਂ ਅਸੀਂ ਇਹ ਜਿਹੜਾ ਇੱਕ ਵਿਜ਼ਨ ਸ਼ੁਰੂ ਕੀਤਾ ਹੈ ਕਿ ਆਪਣੇ ਪੰਜਾਬੀਆਂ ਨੂੰ ਕੰਮ ਦਈਏ।
ਪਹਿਲਾਂ ਤਾਂ ਸੰਗਤ ਦਾ ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਕਵਰੇਜ ਕਰਨ ਆਏ ਹੈ। ਮੈਨੂੰ ਇਹ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਵੇਂ ਮੈਂ ਸਕੂਟਰ ਦੇ ਉੱਤੇ ਘੁੰਮ ਫਿਰ ਕੇ ਸ਼ਰਦਾਈ ਦਾ ਕੰਮ ਕਰਦਾ ਸੀ ਅਨੰਦਪੁਰ ਸਾਹਿਬ ਦੇ ਵਿੱਚ, ਅਤੇ ਅੱਜ ਮੈਨੂੰ ਸਾਡੇ ਐਮ ਸੀ ਸਾਹਿਬ ਲੋਧੀਪੁਰ ਤੋਂ ਅਤੇ ਹੈ ਜੀ, ਸੁਨੀਲ ਜੀ ਅਤੇ ਨਾਲ ਹਰਜੀਤ ਸਿੰਘ ਜੀਤਾ ਜੀ ਪ੍ਰਧਾਨ ਸਾਹਿਬ, ਇਹਨਾਂ ਨੇ ਇੱਕ ਜਾਣੀ ਕਿ ਖੜ੍ਹਨ ਵਾਸਤੇ ਜਗ੍ਹਾ ਵੀ ਔਰ ਇਹ ਜੋ ਸਾਨੂੰ ਰੇਹੜੀਆਂ ਵੀ ਨਾਲ ਦਿੱਤੀਆਂ ਗਈਆਂ ਹਨ ਅਤੇ ਜਿਹਦੇ ਉੱਤੇ ਅਸੀਂ ਆਪਣਾ ਖੜ੍ਹ ਕੇ ਇੱਕ ਜਗ੍ਹਾ 'ਤੇ ਕੰਮ ਕਰ ਸਕਦੇ ਹਾਂ ਬਾਜ਼ਾਰ ਦੇ ਵਿੱਚ, ਜੋ ਕਿ ਆਰਥਿਕ ਆਰਥਿਕ ਪੱਖੋਂ ਸਾਨੂੰ ਇਹ ਮਤਲਬ ਸਹਾਇਤਾ ਕੀਤੀ ਗਈ ਹੈ ਨਗਰ ਕੌਂਸਲ ਵੱਲੋਂ, ਅਤੇ ਮੈਂ ਨਗਰ ਕੌਂਸਲ ਦਾ ਅਤੇ ਪ੍ਰਧਾਨ ਜੀਤਾ ਜੀ ਦਾ ਅਤੇ ਸੁਨੀਲ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸੁਨੀਲ ਅਡਵਾਲ। ਸੁਨੀਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨਾਮ ਗੁਰਪ੍ਰੀਤ ਕੌਰ।
ਗੁਰਪ੍ਰੀਤ ਜੀ, ਕਿਆ ਕਹਿਣਾ ਚਾਹੁੰਦੇ ਅੱਜ?
ਬਸ ਇਹ ਕਹਿਣਾ ਚਾਹੁੰਦੇ ਹਾਂ, ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਕੰਮ ਕਰਨ ਲਈ ਰੇਹੜੀਆਂ ਦਿੱਤੀਆਂ।
ਕਾਹਦਾ?
ਕਿਹੜਾ ਕੰਮ ਕਰਦੇ ਹੋ ਤੁਸੀਂ?
ਘਰੇ ਰਹਿੰਦੇ ਅਜੇ ਫਿਲਹਾਲ ਅਤੇ ਮਨਿਆਰੀ ਦਾ ਕੰਮ ਸ਼ੁਰੂ ਕਰਨਾ ਹੈ ਕੋਈ ਵੀ।
ਠੀਕ।